ਜੋ ਅੱਜ ਮੈਂ ਇਸ ਸਰਕਾਰ ਨੂੰ ਭਗਵੰਤ ਮਾਨ ਸਾਹਿਬ ਦੀ ਐਕਸਪੋਜ਼ ਕਰੂੰਗਾ, ਅੱਜ ਤੱਕ ਕਿਸੇ ਨੇ ਕੀਤਾ ਨਹੀਂ ਹੋਣਾ, ਕਿਉਂਕਿ ਤੁਸੀਂ ਮਾਫੀਆ ਚਲਾ ਰਹੇ ਹੋ, ਕਿਉਂਕਿ ਤੁਸੀਂ ਰੇਤੇ ਦੀ ਟਰਾਲੀ 23,000 ਰੁਪਏ ਦੀ ਵੇਚ ਰਹੇ ਹੋ, ਜਿਹੜੀ ਚਰਨਜੀਤ ਚੰਨੀ ਦੇ ਟਾਈਮ ਦੇ ਉੱਤੇ 3000 ਦੀ ਵਿਕਦੀ ਸੀ, ਕਿਉਂਕਿ ਤੁਸੀਂ ਸ਼ਰਾਬ ਦੀ ਸਮਗਲਿੰਗ ਕਰ ਰਹੇ ਹੋ, ਜਾਲੀ ਸ਼ਰਾਬ ਬਣਾ ਰਹੇ ਹੋ, ਐਕਸਾਈਜ਼ ਡਿਊਟੀ ਤੁਸੀਂ ਲੱਖਾਂ ਕਰੋੜ ਰੁਪਏ ਚੋਰੀ ਕਰ ਲਈ। ਦੱਸ L1 ਦੇ ਲਾਇਸੈਂਸ ਕਿਹਨੂੰ ਦਿੱਤੇ ਆ ਭਗਵੰਤ? ਓਏ ਗੁਰੂ, ਦੇ ਜਵਾਬ, ਦੱਸ। ਅੱਟੀ ਸੱਟੀ ਕੀਤੀ ਹੈ ਨਹੀਂ? 13,000 ਕਰੋੜ ਰੁਪਏ, ਮੈਂ ਤੈਨੂੰ ਕਹਿੰਦਾ ਚੋਰ ਆ ਤੂੰ, ਠੋਕ ਕੇ ਦੱਸ ਕਿਹਨੂੰ ਦਿੱਤੇ ਆ 13,000 ਕਰੋੜ ਰੁਪਏ ਨੇ? ਡਿਮਾਂਡ ਸਰ CBI inquiry ਹੋਵੇ, ਜਿਹੜੀ ਦੂਲੋ ਸਾਹਿਬ ਨੇ ਕਹੀ, ਇਹਨਾਂ ਨੇ ਪਹਿਲਾਂ ਵੀ ਡਿਮਾਂਡ ਕੀਤੀ ਹੈ। ਇਹਨਾਂ ਦਾ ਸੁਪਰੀਮੋ ਕੇਜਰੀਵਾਲ 54,000 ਕਰੋੜ ਰੁਪਏ ਕਹਿੰਦਾ ਮੈਂ ਜੇਲ੍ਹ ਚ ਪਾ ਕੇ ਚੱਲਿਆ ਪਹਿਲੇ ਮਹੀਨੇ, 54,000 ਕਰੋੜ ਰੁਪਏ 34 ਬਜਟ ਚੋਂ 20,000 ਸੈਂਟ ਚੋਂ ਕਿੱਥੇ ਨੇ ਬਈ? ਹੋ ਗੁਰੂ ਦੱਸ, ਮੈਂ ਪੁੱਛਦਾ, ਭੱਜਦੇ ਹੋ, ਜਵਾਬ ਦਿੰਦੇ ਹੋ ਸੰਤਰਿਆਂ ਦਾ, ਇਹੋ ਜਿਹੇ ਸਵਾਲਾਂ ਦਾ ਜਵਾਬ ਦੇਣਾ। ਮੈਂ ਪੁੱਛਦਾ ਤੈਨੂੰ, 1000 ਰੁਪਈਆ ਟੂ ਵੂਮਨ, ਉਹ ਤੁਸੀਂ ਬੇਇੱਜ਼ਤੀ ਕਰਦੇ ਹੋ ਉਹਨਾਂ ਦੀ, ਕਿੰਨੇ ਸਾਲ ਹੋ ਗਏ ਓਏ? ਫਿਰ ਤੂੰ ਕਹਿੰਦਾ ਸੀਗਾ ਸ਼ੇਖ ਚਿੱਲੀ ਵਾਲਾ ਵਾਅਦਾ ਤੇਰਾ, ਸ਼ੇਖ ਚਿੱਲੀ ਵੀ ਮਾਤ ਕਰਤਾ ਮਿੱਤਰਾ ਤੂੰ। ਤੂੰ ਸਭ ਤੋਂ ਵੱਡਾ ਸ਼ੇਖ ਚਿੱਲੀ ਦਾ ਧਰਮ, ਉਹ ਕਹਿੰਦੇ ਨੇ ਝੰਡਾ ਬਰਦਾਰ ਹੈ। ਕਈ ਫਸਲਾਂ ਤੇ MSP 5 ਮਿੰਟਾਂ 'ਚ ਏਦਾਂ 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 ਤੁਰ ਫਿੱਟੇ ਮੂੰਹ ਉਹ ਤੁਹਾਡੇ ਸਰਕਾਰ ਚਲਾਉਣ ਵਾਲਿਆਂ ਦੇ, ਤੁਹਾਡੇ ਨਾਲੋਂ ਵੱਡੇ ਅਨਾੜੀ ਨਹੀਂ ਦੇਖੇ ਮੈਂ ਧਰਤੀ ਤੇ। ਹੁਣ ਦੇ ਜਵਾਬ। ਨਾਚ ਨਾ ਜਾਣੇ ਆਂਗਣ ਟੇਢਾ, ਤੁਹਾਡਾ ਤਾਂ ਆਂਗਣ ਵੀ ਟੇਢਾ ਨਹੀਂ ਹੈ, ਤੁਸੀਂ ਤਾਂ ਅਨਾੜੀ ਹੋ, ਅਨਾੜੀ ਟੱਕਰ ਗਏ Punjab ਨੂੰ। ਲੈਜਿਸਲੇਚਰ ਦੀ ਗਰਿਮਾ ਖਤਮ ਹੋ ਚੁੱਕੀ ਹੈ। ਵਿਧਾਨ ਸਭਾ ਦੇ ਲੋਕਾਂ ਨੂੰ ਇਹੀ ਨਹੀਂ ਪਤਾ ਵੀ MLA ਹੁੰਦਾ ਕੀ ਹੈ। MLA ਕਾਨੂੰਨ ਬਣਾਉਣ ਵਾਸਤੇ ਹੈ, ਗੱਦੇ ਚੈੱਕ ਕਰਨ ਵਾਸਤੇ ਨਹੀਂ, ਪ੍ਰਿੰਸੀਪਲ ਚੈੱਕ ਕਰਨ ਵਾਸਤੇ ਨਹੀਂ, ਵਾਈਸ ਚਾਂਸਲਰ ਚੈੱਕ ਕਰਨ ਵਾਸਤੇ ਨਹੀਂ ਹੁੰਦਾ। ਉਹਦਾ ਦਰਜਾ ਚੀਫ ਸੈਕਟਰੀ ਤੋਂ ਉੱਚਾ ਹੁੰਦਾ ਹੈ। ਲੜੂੰਗਾ, ਅੰਤ ਤੱਕ ਲੜੂੰਗਾ। ਤੂੰ ਜਵਾਬਾਂ ਤੋਂ ਭੱਜਦਾ ਰਹਿ, ਮੇਰੇ ਤੋਂ ਕਦ ਤੱਕ ਭੱਜੇਗਾ? ਭਾਗ ਭਗਵੰਤ ਮਾਨ ਭਾਗ ਕੇ ਜਨਤਾ ਆਤੀ ਹੈ, ਸਿੰਘਾਸਨ ਖਾਲੀ ਕਰ ਬੇਟਾ। ਇਸ ਤਰ੍ਹਾਂ ਜੀ ਜੋ ਅੱਜ ਮੈਂ ਇਸ ਸਰਕਾਰ ਨੂੰ ਭਗਵੰਤ ਮਾਨ ਸਾਹਿਬ ਦੀ ਐਕਸਪੋਜ਼ ਕਰੂੰਗਾ, ਅੱਜ ਤੱਕ ਕਿਸੇ ਨੇ ਕੀਤਾ ਨਹੀਂ ਹੋਣਾ, ਕਿ ਜੋ ਸੁਪਨੇ ਦਿਖਾਏ ਸੀ, ਜੋ ਮਾਇਆ ਜਾਲ ਬੁਣਿਆ ਸੀ, ਮਾਇਆ ਜਾਲ ਹੁੰਦਾ ਨਾ ਕਿ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਉਹ ਕਿਸ ਤਰ੍ਹਾਂ ਜਾਲ 'ਚ ਫਸਦਾ। ਇਹ ਤੇ ਉਹ ਉਸ ਹਾਲਾਤ ਦੇ ਵਿੱਚ ਨੇ। ਸਭ ਤੋਂ ਪਹਿਲਾ ਮਾਇਆ ਜਾਲ ਕਿ ਅਸੀਂ ਫਾਈਨੈਂਸ਼ੀਅਲੀ ਸਫੀਸ਼ੀਐਂਟ ਹੋ ਜਾਂਗੇ। ਇਹਨਾਂ ਦਾ ਸੁਪਰੀਮੋ ਕੇਜਰੀਵਾਲ 54,000 ਕਰੋੜ ਰੁਪਏ ਕਹਿੰਦਾ ਮੈਂ ਜੇਲ੍ਹ 'ਚ ਪਾ ਕੇ ਚੱਲਿਆ ਪਹਿਲੇ ਮਹੀਨੇ, 54,000 ਕਰੋੜ ਰੁਪਏ 34 ਬਜਟ ਚੋਂ 20,000 ਸੈਂਟ ਚੋਂ ਕਿੱਥੇ ਨੇ ਬਈ? ਹੋ ਗੁਰੂ ਦੱਸ, ਮੈਂ ਪੁੱਛਦਾ, ਭੱਜਦੇ ਹੋ, ਜਵਾਬ ਦਿੰਦੇ ਹੋ ਸੰਤਰਿਆਂ ਦਾ, ਇਹੋ ਜਿਹੇ ਸਵਾਲਾਂ ਦਾ ਜਵਾਬ ਦੇਣਾ। ਮੈਂ ਪੁੱਛਦਾ ਤੈਨੂੰ, 1000 ਰੁਪਈਆ ਟੂ ਵੂਮਨ, ਉਹ ਤੁਸੀਂ ਬੇਇੱਜ਼ਤੀ ਕਰਦੇ ਹੋ ਉਹਨਾਂ ਦੀ। ਕਿੰਨੇ ਸਾਲ ਹੋ ਗਏ ਹੋਏ ਹੈ? 36,000 ਟੀਚਰਸ। ਹਰੀ ਸਿਆਹੀ ਕਿੱਥੇ ਆ? ਹਰੀ ਸਿਆਹੀ ਮੁੱਕੀ, ਮੈਂ ਦੇ ਦੇਣਾ ਹੈ। ਕਹਿੰਦੇ ਜੀ ਐਤਕੀ 9000 ਨੂੰ ਅਸੀਂ ਨੌਕਰੀ ਦੇ, 8000 ਰਿਟਾਇਰ ਹੋ ਗਏ। ਹਾਂਜੀ, ਮਨਰੇਗਾ ਦਾ ਡਬਲ ਮੰਗ ਰਹੇ ਹੁਣ ਕਿਸਾਨ ਕਿ ਜੀ 400 ਸਰਦਾ ਨਹੀਂ ਲੇਬਰ ਲੂਬਰ ਨੂੰ, ਤੁਸੀਂ ਸਾਨੂੰ 800 ਦਿਓ। ਠੀਕ ਹੈ, ਇਹਨਾਂ ਤੋਂ ਜਿਹੜਾ ਪਿਛਲਾ ਮਨਰੇਗਾ ਉਹਦੇ 35% ਦਿੱਤਾ ਨਹੀਂ ਗਿਆ। ਓਲਡ ਪੈਨਸ਼ਨ ਸਕੀਮ ਅਨਾਉਂਸ ਕਰਤੀ ਪਿਓ ਵਾਲੀ, ਕੈਬਨਿਟ 'ਚ ਪਾਸ ਕਰਤੀ। ਉਹ ਵਾਹ ਤੇਰੇ, ਉਹ ਵਾਹ ਤੇਰੇ ਫਰੇਬੀ ਆਦਮੀ ਹੈ, ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ। ਸਾਹਮਣੇ ਆ ਕੇ ਖੜਨਾ ਸਿੱਧੂ ਦੇ ਤੇ ਵੱਟ ਦਿਉ ਕੱਢ ਗੱਠ ਬੰਨ ਕੇ ਸਿੱਟ ਦੂੰ। ਚੀਫ ਮਿਨਿਸਟਰ ਸਾਹਿਬ ਹੈਂ, ਚੁਟਕਲੇ ਸੁਣਾਏਗਾ? ਇਹ ਚੁਟਕਲੇ ਨਾਲ ਉੱਤਰ ਦੇ ਇਹਦਾ, ਦੇ ਨਾ ਉੱਤਰ। ਓਲਡ ਪੈਨਸ਼ਨ ਸਕੀਮ ਹਲੇ ਤੱਕ ਜਿਹੜੇ ਬੰਦੇ ਫੁੱਲ ਸਿੱਟਦੇ ਹੁੰਦੇ ਸੀ ਇਹਨਾਂ ਤੇ ਇੱਟਾਂ ਮਾਰਦੇ ਹੋ। ਜਿੱਥੇ ਜਾਂਦਾ ਉੱਥੇ 1200 ਬੰਦੇ ਉਹਨਾਂ ਨੂੰ ਐਡਰੈਸ ਕਰਦਾ। ਹਾਂਜੀ, ਜਿਹੜੇ ਪਿੰਡ ਨੇ ਉਹ ਅਸਲਾ ਜ਼ਬਤ ਕਰਾਉਂਦੇ ਪਹਿਲਾਂ। ਇਹ ਨਹੀਂ ਦੱਸਦਾ ਵੀ 6 ਲੱਖ ਦਾ ਜਹਾਜ਼ ਜਿਹੜਾ ਢੂਈ ਥੱਲੇ ਲੈ ਰੱਖਿਆ, ਉਹ ਕਿੰਨੀ ਕੀਮਤ ਹੈ ਭਾਈ ਉਹਦੀ। ਤੁਹਾਡੀ ਕਿਹੜੀ ਅਕਾਊਂਟੇਬਿਲਿਟੀ ਹੈ? ਤੁਹਾਡੀ ਕਿਹੜੀ ਟਰਾਂਸਪੇਰੈਂਸੀ ਹੈ? ਇਹ ਲੋਕਾਂ ਦੇ ਪੈਸੇ ਨੇ, ਤੇਰੇ ਨਹੀਂ ਹੈਗੇ ਮਿੱਤਰਾ। ਤੇ ਮੈਂ ਲੋਕਾਂ ਦੇ ਪੈਸੇ, ਮੇਰਾ ਤੇਰੇ ਨਾਲ ਕੋਈ ਉਹ ਨਹੀਂ ਹੈ। ਠੀਕ ਹੈ, ਤੂੰ ਦੱਸ ਵੀ ਇਹ ਲੋਕਾਂ ਦੇ ਪੈਸੇ ਹਨ ਜਿਹੜੇ ਤੂੰ ਖਰਚ ਰਿਹਾ? ਤੂੰ ਤਾਂ ਪੱਤਰੇ ਵਾਹ ਕੇ ਪਾਰ ਜਾਏਗਾ, ਲੋਕ ਪੈਸੇ ਦਿੰਦੇ ਫਿਰਨਗੇ, ਫਾਈਨੈਂਸ਼ੀਅਲ ਐਮਰਜੈਂਸੀ ਲੋਕ ਭੁਗਤਦੇ ਫਿਰਨਗੇ। ਸਭ ਤੋਂ ਵੱਧ ਜਵਾਕ ਜੰਮਦਾ ਨਾ ਤੇ 1.25 ਲੱਖ ਕਰੋੜ, 1.25 ਲੱਖ ਦਾ ਕਰਜ਼ਾ ਉਹਦੇ ਸਿਰ ਤੇ ਹੈ Punjab 'ਚ। ਜਿਹੜਾ ਸਟੇਟ ਨੰਬਰ 1 ਤੇ ਉੱਤੇ ਹੁੰਦਾ ਸੀਗਾ ਪਰ ਕੈਪੀਟਾ ਇਨਕਮ 'ਚ, ਅੱਜ 15,000 ਰੁਪਏ ਮਹੀਨਾ ਕਮਾ ਰਿਹਾ। ਬਾਹਰ ਕਿਉਂ ਜਾਂਦੇ ਆ? ਉੱਥੇ 5 ਲੱਖ ਰੁਪਏ ਮਹੀਨਾ ਕਮਾਉਂਦੇ, 7 ਲੱਖ ਰੁਪਏ ਮਹੀਨਾ ਕਮਾਉਂਦੇ ਆ ਜਿਹੜੇ ਟਰਾਲੇ ਚਲਾਉਂਦੇ। ਹਾਂਜੀ, ਤੁਸੀਂ ਦੇਖੋ TADA finance commission ਦਾ ਦਿੱਤਾ ਇਹਨਾਂ ਨੇ, ਗਾਲਾਂ ਕੱਢਦੇ ਆ। ਪ੍ਰੋਫੈਸਰ ਟੰਕੀਆਂ ਤੇ, ਹਰ ਬੰਦਾ ਧਰਨੇ ਦੇ ਉੱਤੇ। ਹਾਂਜੀ, ਪੈਨਸ਼ਨਾਂ ਖੋਹ ਲਈਆਂ ਲੋਕਾਂ ਦੀਆਂ, ਪੈਨਸ਼ਨਾਂ ਖੋਹ ਲਈਆਂ। ਮੈਂ ਸਾਰਾ ਲਿਖਿਆ ਇਹਦੇ ਚ ਟਿਕਾ ਕੇ। ਫਿਰ ਤੂੰ ਕਹਿੰਦਾ ਸੀਗਾ ਸ਼ੇਖ ਚਿੱਲੀ ਵਾਲਾ ਵਾਅਦਾ ਤੇਰਾ, ਸ਼ੇਖ ਚਿੱਲੀ ਵੀ ਮਾਤ ਕਰਤਾ ਮਿੱਤਰਾ। ਤੂੰ ਸਭ ਤੋਂ ਵੱਡਾ ਸ਼ੇਖ ਚਿੱਲੀ ਦਾ ਧਰਮ ਉਹ ਕਹਿੰਦੇ ਝੰਡਾ ਬਰਦਾਰ ਹੈ। ਕਈ ਫਸਲਾਂ ਤੇ MSP 5 ਮਿੰਟਾਂ 'ਚ ਤਾਂ ਅਜ ਤਾਂ ਦੁਰ ਫਿੱਟੇ ਮੂੰਹ ਤੁਹਾਡੇ ਸਰਕਾਰ ਚਲਾਉਣ ਵਾਲਿਆਂ ਦੇ। ਤੁਹਾਡੇ ਨਾਲੋਂ ਵੱਡੇ ਅਨਾੜੀ ਨਹੀਂ ਦੇਖੇ ਮੈਂ ਧਰਤੀ ਤੇ। ਹੁਣ ਦੇ ਜਵਾਬ, ਦੋ ਫਸਲਾਂ ਚੱਕਦੀ ਹੈ ਸੈਂਟਰ ਦੀ ਸਰਕਾਰ 75,000 ਕਰੋੜ ਰੁਪਈਆ। ਵੀ ਤੂੰ ਉਹਨਾਂ ਨੂੰ ਇਹ ਕਹਿ ਵੀ ਐਸੈਂਸ਼ੀਅਲਸ ਜਿਹੜੇ ਨੇ, ਤੂੰ ਕਹਿ ਦਾਲਾਂ ਚੱਕਾਂਗੇ ਅਸੀਂ। ਕਿਹੜੀ ਦਾਲ ਚੱਕੀ ਹੈ ਦੱਸ?
ਮੱਕੀ ਅੱਧੇ ਰੇਟ ਤੇ ਨਹੀਂ ਚੱਕੀ ਗਈ। ਤੂੰ ਉਹਨਾਂ ਨੂੰ ਕਹਿ ਐਸੈਂਸ਼ੀਅਲਸ ਤੇ ਸਾਨੂੰ ਤੁਸੀਂ ਵਰਤਿਆ ਭਾਈ, ਸਟੇਟ ਨੂੰ ਵਰਤਿਆ, ਤੁਸੀਂ ਸਾਨੂੰ ਇੰਨਾ ਕਹੋ ਦਿਓ ਕਿ ਆਇਲ ਸੀਡ ਤੁਸੀਂ ਇੰਪੋਰਟ ਕਰਦੇ ਹੋ। 1,75,000 ਕਰੋੜ ਰੁਪਏ ਦੇ ਆਇਲ ਸੀਡ ਇੰਡੀਆ ਇੰਪੋਰਟ ਕਰਦਾ, ਦਾਲਾਂ ਇੰਪੋਰਟ ਕਰਦਾ। ਭਾਈ ਤੁਸੀਂ ਨਾ ਇੰਪੋਰਟ ਕਰੋ ਜੀ, ਸਾਤੋਂ ਲੈ ਲਓ, ਅਸੀਂ ਤੁਹਾਡੀ ਸੇਵਾ ਕੀਤੀ ਹੈ। ਦੋ ਤਿੰਨ ਤੇ ਜੇ ਕਿਸਾਨ ਵੀਰ ਨਹੀਂ ਮੰਨਦੇ, ਤੂੰ ਕਹੇ ਭਾਈ ਸਰਕਾਰ ਅਸੀਂ ਕਰਾਂਗੇ ਸੈਂਟਰ ਨਾਲ ਰਲ ਕੇ। ਕੀ ਕੀਤਾ ਤੁਸੀਂ? ਤੂੰ ਬੈਠ ਕੇ ਵਿੱਚ ਆਪਣੀਆਂ ਵੋਟਾਂ ਖਾਤਰ Punjab ਜਾਵੇ ਢੱਠੇ ਖੂਹ 'ਚ, ਤੁਹਾਡਾ ਵੋਟ ਬੈਂਕ ਪੋਲਿਟਿਕਸ ਸਹੀ ਰਹੇ। ਤੂੰ ਕੰਟਰੈਕਟ ਫਾਰਮਿੰਗ ਨੂੰ ਤੋਰ ਰਿਹਾ, ਉਹਨਾਂ ਨੂੰ ਗੁਲਾਮ ਬਣਾ ਰਿਹਾ ਵੀ ਮੈਨੂੰ ਵੋਟਾਂ ਪਾ ਦਿਓ। ਉਹ ਤੂੰ ਜਿੱਤ ਕੇ ਵੀ ਸਭ ਤੋਂ ਵੱਡਾ ਹਾਰਿਆ ਹੋਇਆ ਬੰਦਾ। ਤੈਨੂੰ ਲੋਕ ਇਹੋ ਜਿਹਾ ਪੜ੍ਹਨੇ ਪਾਉਣਗੇ। ਮੱਛੀ ਮਾਰਕੀਟ ਬਣਾਤੀ ਤੁਸੀਂ, ਲੈਜਿਸਲੇਚਰ ਦੀ ਗਰਿਮਾ ਖਤਮ ਕਰਤੀ ਤੁਸੀਂ। ਤੇਰਾ ਮੁੰਡਾ ਹੈ, ਤੇਰੀ ਬੀਬੀ ਹੈ, ਤੂੰ ਸਮਗਲਰ ਹੋਏ, ਤੂੰ ਫਲਾਨਾ, ਇਹਦੇ ਨਾਲ Punjab ਕਿੱਦਾਂ ਉੱਤੇ ਆਊ ਓਏ? 17 ਐਡਜਰਨਮੈਂਟਸ, ਕਿੰਨੀਆਂ ਐਡਜਰਨਮੈਂਟ ਹੈ ਕਾਕਾ? 17 adjournments. What is the one policy that you have framed with budgetary allocations? Policy ਨਾਲ ਹੀ ਆਊ Punjab ਉੱਤੇ। ਦੱਸ ਕਿਹੜੀ ਕਿਹੜੀ ਪਾਲਿਸੀ ਬਣਾਈ ਹੈ ਤੂੰ? ਤੁਹਾਡੇ ਕੋਲ ਐਗਰੀਕਲਚਰ ਦੀ ਪਾਲਿਸੀ ਨਹੀਂ ਹੈ, ਕਿਉਂਕਿ ਬਜਟ 13,000 ਕਰੋੜ ਦਾ, 9000 ਤੋਂ ਉੱਤੇ ਸਬਸਿਡੀਆਂ ਨੇ, 3000 ਕਰੋੜ ਰੁਪਈਆ ਤਨਖਾਹਾਂ ਨੇ। ਫੜ ਲਓ ਪੂੰਛ ਹੈਂ। ਇਹ ਪੜ੍ਹੇ ਲਿਖੇ ਬੰਦੇ ਦਾ ਜਵਾਬ ਦੇ, ਲੋਕਾਂ ਦਾ ਮੂਰਖ ਬਣਾਉਣਾ ਬੰਦ ਕਰ। ਹੈਂ, ਤੂੰ ਤਾਂ ਉਹ ਜਵਾਬ ਨਹੀਂ ਦੇ ਸਕਿਆ ਵੀ ਤੂੰ ਮੇਰੇ ਕੋਲ ਆਇਆ ਸੀ ਆਫਰ ਲੈ ਕੇ। ਲੋਕਾਂ ਨੂੰ ਤਾਂ ਉਂਗਲਾਂ ਚੱਕਦਾ, ਕਿਸੇ ਨੂੰ ਭਾਜਪਾ ਕਹਿਣਾ, ਕਿਸੇ ਤੇ ਹੋਰ ਉਂਗਲ ਚੱਕਦਾ, ਫਿਰ ਦੇ ਕਾਰਵਾਈ ਕਰ, ਅੰਦਰ ਦੇ ਦੇ। ਕੌਣ ਰੋਕਦਾ ਤੈਨੂੰ? ਉਗਰਾਈਆਂ ਕਰਨੀ ਹੈ? ਹੈਂ, ਜਿਹੜਾ ਲੈਜਿਸਲੇਟਿਵ ਡਿਸਫੰਕਸ਼ਨ ਹੈ, ਲੈਜਿਸਲੇਚਰ ਦੀ ਗਰਿਮਾ ਖਤਮ ਹੋ ਚੁੱਕੀ ਹੈ। ਵਿਧਾਨ ਸਭਾ ਦੇ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਐਮਐਲਏ ਹੁੰਦਾ ਕੀ ਹੈ। ਐਮਐਲਏ ਕਾਨੂੰਨ ਬਣਾਉਣ ਵਾਸਤੇ ਹੈ, ਗੱਦੇ ਚੈੱਕ ਕਰਨ ਵਾਸਤੇ ਨਹੀਂ, ਪ੍ਰਿੰਸੀਪਲ ਚੈੱਕ ਕਰਨ ਵਾਸਤੇ ਨਹੀਂ, ਵਾਈਸ ਚਾਂਸਲਰ ਚੈੱਕ ਕਰਨ ਵਾਸਤੇ ਨਹੀਂ ਹੁੰਦਾ। ਉਹਦਾ ਦਰਜਾ ਚੀਫ ਸੈਕਟਰੀ ਤੋਂ ਉੱਚਾ ਹੁੰਦਾ ਹੈ। ਨਾਚ ਨਾ ਜਾਣੇ ਆਂਗਣ ਟੇਢਾ, ਤੁਹਾਡਾ ਤਾਂ ਆਂਗਣ ਵੀ ਟੇਢਾ ਨਹੀਂ ਹੈ। ਤੁਸੀਂ ਤਾਂ ਅਨਾੜੀ ਹੋ, ਅਨਾੜੀ ਟੱਕਰ ਕੇ Punjab ਨੂੰ। ਲੜੂੰਗਾ, ਅੰਤ ਤੱਕ ਲੜੂੰਗਾ। ਤੂੰ ਜਵਾਬਾਂ ਤੋਂ ਭੱਜਦਾ ਰਹਿ, ਮੇਰੇ ਤੋਂ ਕਦ ਤੱਕ ਭੱਜੇਗਾ? ਭਾਗ ਭਗਵੰਤ ਮਾਨ ਭਾਗ ਕੇ ਜਨਤਾ ਆਤੀ ਹੈ, ਸਿੰਘਾਸਨ ਖਾਲੀ ਕਰ ਬੇਟਾ। ਤੂੰ ਕਹਿੰਦਾ ਨਾ ਜੱਜ, ਉਸੇ ਨਾਤੇ ਕਹਿ ਰਿਹਾ ਤੈਨੂੰ। ਹਾਂਜੀ, ਫਾਰਮਰਾਂ ਦੀ ਗੱਲ ਕਰਦੇ ਨੇ। ਇਹ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਸਾਡੀ ਸਰਕਾਰ ਫਰਵਰੀ ਚ ਆਊ, ਮਾਰਚ ਦੇ ਬਾਅਦ ਇੱਕ ਵੀ ਫਾਰਮਰ ਸੁਸਾਈਡ ਨਹੀਂ ਕਰੂ। ਦੇਖੋ ਕਿੱਡੇ ਕਿੱਡੇ ਝੂਠ ਮਾਰ ਕੇ ਭੱਜ ਲਏ ਇਹ ਲੋਕ। ਲਾਅ ਐਂਡ ਆਰਡਰ ਐਸੀ ਕੰਮ ਕਰਾਂਗੇ ਵੀ ਸ਼ਾਂਤੀ ਕਾਇਮ ਕਰ ਦਿਆਂਗੇ, ਉਹ ਇਸ ਤੋਂ ਵੱਡੀ ਭ੍ਰਾਂਤੀ ਹੈ। ਕਿਉਂਕਿ ਤੁਸੀਂ ਮਾਫੀਆ ਚਲਾ ਰਹੇ ਹੋ, ਕਿਉਂਕਿ ਤੁਸੀਂ ਰੇਤੇ ਦੀ ਟਰਾਲੀ 23,000 ਰੁਪਏ ਦੀ ਵੇਚ ਰਹੇ ਹੋ, ਜਿਹੜੀ ਚਰਨਜੀਤ ਚੰਨੀ ਦੇ ਟਾਈਮ ਦੇ ਉੱਤੇ 3000 ਦੀ ਵਿਕਦੀ ਸੀ। ਕਿਉਂਕਿ ਤੁਸੀਂ ਸ਼ਰਾਬ ਦੀ ਸਮਗਲਿੰਗ ਕਰ ਰਹੇ ਹੋ, ਜਾਲੀ ਸ਼ਰਾਬ ਬਣਾ ਰਹੇ ਹੋ, ਐਕਸਾਈਜ਼ ਡਿਊਟੀ ਤੁਸੀਂ ਲੱਖਾਂ ਕਰੋੜ ਰੁਪਏ ਚੋਰੀ ਕਰ ਲਈ।
ਦੱਸ, L1 ਦੇ ਲਾਇਸੈਂਸ ਕਿਹਨੂੰ ਦਿੱਤੇ ਆ ਭਗਵੰਤ? ਓਏ ਗੁਰੂ, ਦੇ ਜਵਾਬ, ਦੱਸ। ਅੱਟੀ ਸੱਟੀ ਕੀਤੀ ਹੈ ਨਹੀਂ? 13,000 ਕਰੋੜ ਰੁਪਏ, ਮੈਂ ਤੈਨੂੰ ਕਹਿੰਦਾ ਚੋਰ ਆ ਤੂੰ, ਠੋਕ ਕੇ ਦੱਸ ਕਿਹਨੂੰ ਦਿੱਤੇ ਆ 13,000 ਕਰੋੜ ਰੁਪਏ ਨੇ? ਤਾਮਿਲਨਾਡੂ 45,000 ਕਰੋੜ ਰੁਪਏ ਕਿੱਥੋਂ ਕਮਾ ਲੈਂਦਾ ਮਿੱਤਰਾ? 2000 ਤੇ ਸੀ ਤੁਹਾਡੇ ਨਾਲ ਅੱਧੀ ਦਾਰੂ ਦੀ ਖਪਤ। 30,000 ਕਰੋੜ ਰੁਪਏ ਤੇਲੰਗਾਨਾ, 30 ਕਰਨਾਟਕਾ। ਤੁਹਾਡੇ ਸੁਰਖਾਬ ਦੇ ਪਰ ਲੱਗੇ ਆ ਓਏ ਕਿ ਤੁਸੀਂ ਵੇਚੀ ਜਾਓ Punjab ਨੂੰ, ਗਿਰਵੀ ਰੱਖੀ ਜਾਓ ਓਏ ਤੇ ਲੋਕਾਂ ਤੋਂ ਲੁਕੋਈ ਜਾਓ। ਜੇ ਤੈਨੂੰ ਵੇਲ ਮਿਲੇ ਗੂਚੀ ਦੇ ਬੂਟਾਂ ਤੋਂ ਤਾਂ ਕਰੇ ਨਾ ਤੂੰ ਚੜ ਕੇ ਬੇਸ਼ਰਮਾਂ ਵਾਂਗੂ ਹਵਾਈ ਜਹਾਜ਼ਾਂ 'ਚ ਵੋਟਾਂ ਮੰਗਣ ਗਿਆ, ਨੋਟਾਂ ਨਾਲੋਂ ਘੱਟ ਪਈਆਂ ਵੋਟਾਂ। ਨੈਸ਼ਨਲ ਪਾਰਟੀ ਕਹਿੰਦੇ ਉਹ ਇੱਕ ਸੀਟ ਹੈ ਤੁਹਾਡੀ ਲੋਕ ਸਭਾ 'ਚ, ਤੇ ਕਹਿੰਦਾ ਏਕ ਥੀ ਕਾਂਗਰਸ। ਹਟ ਝੂਠਾ। ਜਿਹੜੀ ਗੱਲ ਮੈਂ ਕਰ ਰਿਹਾ ਇਹਦਾ ਇੱਕ ਜਵਾਬ ਨਹੀਂ ਦਿੰਦਾ, ਪਕੌੜਾ ਕਰੇ ਜਵਾਬ ਦੇਵੇ। ਲੈ ਤੂੰ ਮੈਂ ਠੀਕ ਹੈ ਇੱਥੇ ਬਹਿਨੇ ਆ, ਉੱਥੇ ਬਹਿਨੇ ਆ, ਤੇ ਇਹਨਾਂ ਨੂੰ ਸਾਰਿਆਂ ਨੂੰ ਬੈਠਣ ਦੇ ਵਿੱਚ ਤੇ ਤੂੰ ਜਵਾਬ ਦੇਈਂ। ਜਦੋਂ ਉਦੋਂ ਬੁਲਾਇਆ ਸੀ ਮੈਨੂੰ ਉੱਥੇ, ਉਦੋਂ ਕਿਹੜਾ ਉਹਦਾ ਸੀ ਉਹ ਮੇਰੇ ਕੋਲ? ਹੈਂ, ਲੀਡਰ ਉਹਦੇ ਨਾਲ ਨਹੀਂ ਹੁੰਦੇ, ਲੀਡਰ ਕ੍ਰੈਡੀਬਿਲਿਟੀ ਨਾਲ ਹੁੰਦੇ ਆ। ਆ ਖੜੇ ਆ ਨਾ ਲੋਕ, ਕਿਉਂ ਖੜੇ ਆ? ਕਿਉਂਕਿ ਤੇਰੇ ਪਰਦੇ ਫਾਸ਼ ਹੋਣੇ ਦੇਖਣੇ ਚਾਹੁੰਦੇ ਆ। Punjab ਦੇ ਲੋਕਾਂ ਨੂੰ ਪਤਾ ਲੱਗੇ ਕਿੱਡੇ ਵੱਡੇ ਬਹਿਰੂਪੀ ਹੋ ਤੁਸੀਂ, ਤੁਹਾਡੇ ਨਕਾਬ ਉੱਠ ਗਏ। ਡਿਮਾਂਡ ਸਰ CBI inquiry ਹੋਵੇ, ਜਿਹੜੀ ਦੂਲੋ ਸਾਹਿਬ ਨੇ ਕਹੀ, ਇਹਨਾਂ ਨੇ ਪਹਿਲਾਂ ਵੀ ਡਿਮਾਂਡ ਕੀਤੀ ਹੈ, ਲੇਕਿਨ ਅਸਲੀ ਡਿਮਾਂਡ CBI inquiry ਹੋਵੇ। ਜਿੰਨੇ ਸਕਾਲਰਸ਼ਿਪ 20 ਲੱਖ ਬੰਦੇ ਇਫੈਕਟਡ ਨੇ, ਮੈਂ ਠੀਕ ਕਹਿ ਰਿਹਾ ਸਰ? 16 ਤੋਂ 20 ਲੱਖ ਬੰਦੇ ਇਫੈਕਟਡ ਨੇ ਸਰ। ਹਾਂਜੀ, 16 ਤੋਂ 20 ਲੱਖ ਬੰਦੇ। ਆ ਜਿੰਨੀਆਂ ਐਕਸਾਈਜ਼ ਦੀਆਂ ਡਿਊਟੀਆਂ ਡਿਆਟੀਆਂ ਚੋਰੀਆਂ ਕਰਦੇ ਹੋ ਤੁਸੀਂ, ਲੋਕੀ ਮਾਰਤੇ ਹੈਂ, ਕੁੱਤਾ ਮਰ ਜੇ ਤੁਸੀਂ FIR ਕਰਾਉਣ ਨੂੰ ਫਿਰਦੇ ਹੋ, ਠੀਕ ਹੈ ਕਿ ਨਹੀਂ? ਤੇ ਬੰਦੇ ਮਰ ਗਏ, ਕੋਈ ਜ਼ਿੰਮੇਵਾਰ ਨਹੀਂ ਹੈ। ਇਹ ਦੁੱਲੋ ਸਾਹਿਬ ਕਹਿ ਰਹੇ, ਮੈਂ ਨਾ ਕੋਈ ਹੋਵੇ, ਇਹ ਪਾਰਟੀਆਂ ਤੋਂ ਉੱਤੇ ਉੱਠ ਕੇ ਆ। ਤੁਸੀਂ ਬਦਲਾਵ ਕਰਨ ਆਏ ਸੀ ਭਗਵੰਤ ਮਾਨ ਸਾਹਿਬ, ਬਦ ਨਾਲੋਂ ਬੱਤਰ ਹੋ, ਬਦ ਨਾਲੋਂ ਬੱਤਰ। ਜਾਂ ਇਹ ਕਹਿ ਵੀ ਕਰਜ਼ਾ ਤੂੰ ਮੋੜੇਗਾ, ਜਾਂ ਇਹ ਕਹਿ ਤੇਰੇ ਕੋਲ ਇਨਕਮ ਹੈ, ਜਾਂ ਇਹ ਕਹਿ ਤੂੰ ਮਾਫੀਆ ਨਹੀਂ ਚਲਾਉਂਦਾ ਮਿੱਤਰਾ। ਇਹ ਕਰਜ਼ਾ ਲੈਣ ਦਾ ਸਾਈਕਲ ਹੈ ਕਿ ਪ੍ਰੋਮਿਸ ਕੋਈ ਫੁੱਲਫਿਲ ਨਹੀਂ ਹੋ ਰਿਹਾ। ਹਾਂਜੀ, ਵਿਧਾਨ ਸਭਾ ਇੱਕ ਮੱਛੀ ਮਾਰਕੀਟ ਹੈ। ਹਾਂਜੀ, ਤੇ ਡਾਈਵਰਟ ਕਰਨ ਲਈ, ਡਾਈਗਰੈਸ ਕਰਨ ਲਈ ਹੋਰ ਹੀ ਗੱਲਾਂ ਹੁੰਦੀਆਂ ਨੇ, ਇਹਨਾਂ ਮੁੱਦਿਆਂ ਤੇ ਕੋਈ ਡਿਸਕਸ਼ਨ ਨਹੀਂ ਹੁੰਦੀ। Thank you very much.